ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਗੱਲ ਕਰਦੇ ਆਂਗੇ ਜਿਹੜੀ ਕਿ ਅੰਮ੍ਰਿਤਪਾਲ ਦੇ ਨਾਲ ਜੁੜੀ ਆ ਭਗਵੰਤ ਮਾਨ ਦੀ। ਪਹਿਲਾਂ ਗੱਲ ਕਰਾਂਗੇ ਭਗਵੰਤ ਮਾਨ ਦੀ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੱਸੂੰਗਾ ਜਿਹੜੀ ਕਿ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਆ। ਬੜੀ ਅਜੀਬ ਗੱਲ ਹੈ, ਜਿਵੇਂ ਕਿ ਭਗਵੰਤ ਮਾਨ ਨੇ ਬੜੇ ਚਰਚਾ ਹੋ ਰਹੀ ਹੈ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ, ਜਿਵੇਂ ਕਿ ਉਹਨਾਂ ਦਾ ਦੱਸਿਆ ਜਾ ਰਿਹਾ ਹੈ ਵੀ ਸ਼ਰਾਬ ਪੀ ਕੇ ਜਿਹੜਾ ਕਿ ਜਹਾਜ਼ ਦੇ ਵਿੱਚ ਬੈਠੇ ਸੀ ਤੇ ਉਹ ਅੱਜ ਡਿੱਗ ਗਏ ਨੇ। ਇਹ ਸਾਰਿਆਂ ਨੂੰ ਪਤਾ ਵੀ ਉਹ ਡਿੱਗ ਗਏ ਨੇ, ਪਰ ਉਹਦਾ ਅਸਲੀ ਸੱਚ ਜਿਹੜਾ ਕਿ ਡਿੱਗਣ ਦਾ ਕਾਰਨ ਕੀ ਹੈ, ਕੋਈ ਕਹਿੰਦਾ ਸ਼ਰਾਬ ਪੀਤੀ ਹੈ ਤੇ ਕੋਈ ਕੁਝ ਕਹਿੰਦਾ ਹੈ। ਪਰ ਮੈਂ ਤੁਹਾਨੂੰ ਉਹਦਾ ਅੱਜ ਅਸਲੀ ਰਾਜ, ਅਸਲੀ ਸੱਚ, ਦੋ ਚਾਰ ਗੱਲਾਂ ਇਹੋ ਜਿਹੀਆਂ ਮਜ਼ਬੂਤ ਗੱਲਾਂ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਸੁਣਨੀਆਂ ਜ਼ਰੂਰੀ ਨੇ। ਉਹ ਕਿਹੜੀਆਂ ਨੇ? ਪਹਿਲੀ ਗੱਲ ਤਾਂ ਇਹ ਹੈ ਵੀ ਜਿਵੇਂ ਭਗਵੰਤ ਮਾਨ ਨੇ ਕਿਹਾ, ਸਾਰੇ ਆਪਣੇ ਜਿੰਨੇ ਕਿ ਪੰਜਾਬ ਦੇ ਵਾਸੀ, 3 ਕਰੋੜ ਤੋਂ ਜ਼ਿਆਦਾ ਆਬਾਦੀ ਆ ਪੰਜਾਬ ਦੀ, ਇਹਨਾਂ ਨੇ ਕਿਹਾ ਸੀ ਵੀ ਸਾਡੇ ਜਿਹੜੇ ਕਲੀਨਿਕ ਮੁਹੱਲਾ ਜਿਹੜੇ ਕਿ ਬਣਾਏ ਹੋਏ ਨੇ ਇਹਨਾਂ ਦੇ ਡਿਪਾਰਟਮੈਂਟ ਜੇ, ਉਹਦੇ ਵਿੱਚ ਦਵਾਈ ਬਹੁਤ ਵਧੀਆ ਦਿੱਤੀ ਜਾਂਦੀ ਹੈ। ਤਾਂ ਜਿਹੜੀ ਸਾਡੀ ਸਰਕਾਰ ਹੈ, ਇਹਨਾਂ ਨੇ ਬੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਇੰਨੀ ਸਹੂਲਤ ਵਧੀਆ ਕੀਤੀ ਹੈ ਵੀ ਬਹੁਤ ਬੈਸਟ ਇਲਾਜ ਹੁੰਦੇ ਆ ਲੋਕਾਂ ਦੇ। ਤਾਂ ਪਰ ਅੱਜ ਜਿਹੜਾ ਕਿ ਭਗਵੰਤ ਮਾਨ ਡਿੱਗਿਆ, ਦਿੱਲੀਓਂ ਆ ਰਿਹਾ ਸੀ ਪੰਜਾਬ ਨੂੰ, ਤਾਂ ਤੁਸੀਂ ਦੱਸੋ ਅਪੋਲੋ ਹਸਪਤਾਲ ਦੇ ਵਿੱਚ ਦਿੱਲੀ ਜਾ ਕੇ ਦਾਖਲ ਹੋਇਆ ਬੰਦਾ, ਕਿੱਥੇ ਗਏ ਕਲੀਨਿਕ ਮੁਹੱਲੇ ਇਹਨਾਂ ਦੇ ਜਿਹੜੇ ਡਿਪਾਰਟਮੈਂਟ ਬਣਾਏ ਨੇ ਦਵਾਈਆਂ ਵਾਲੇ? ਇਹ ਕਹਿ ਰਿਹਾ ਸੀ ਮੈਂ 3 ਕਰੋੜ ਆਬਾਦੀ ਨੂੰ ਇਹ ਜਿਹੜੀ ਕਿ ਸਾਡੇ ਬੰਨੀਓਂ ਬਣਾਈ ਗਈ ਹੈ ਟੀਮ ਕਲੀਨਿਕ ਮੁਹੱਲਾ ਵਾਲੀਆਂ ਜਿਹੜੀਆਂ ਦਵਾਈਆਂ ਦਿੰਦੇ ਨੇ, ਉਹਦੇ ਤੇ ਵਿਸ਼ਵਾਸ ਹੈ ਨਹੀਂ ਸੀ ਭਗਵੰਤ ਮਾਨ ਨੂੰ। ਸਵਾਲ ਤਾਂ ਇਹ ਵੀ ਹੈ। ਪਰ ਹੁਣ ਗੱਲ ਕਰਦੇ ਹਾਂ ਆਪਾਂ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ, ਇਹਦਾ ਰਾਜ ਕੀ ਸੀ ਡਿੱਗਣ ਦਾ, ਉਹ ਮੈਂ ਤੁਹਾਨੂੰ ਦੱਸਦਾ ਅੱਜ ਹੈ ਕੀ ਸੀ। ਦੇਖੋ, ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ, ਉਹ ਅਲੱਗ ਤੋਂ ਯਾਨੀ ਕਿ NSA ਦੇ ਤਹਿਤ ਉਹ ਅੰਦਰ ਹੈ। ਪਰ ਹੁਣ ਸਵਾਲ ਇਹ ਆ ਜਾਂਦਾ ਵੀ ਲੋਕ ਕਹਿ ਰਹੇ ਨੇ ਵੀ ਸ਼ਰਾਬ ਪੀ ਕੇ ਡਿੱਗਿਆ ਭਗਵੰਤ ਮਾਨ, ਜਹਾਜ਼ ਦੇ ਵਿੱਚ ਸ਼ਰਾਬ ਪੀਤੀ ਹੋਈ ਸੀ। ਪਰ ਅਸਲੀ ਮਕਸਦ ਉਹਦੇ ਡਿੱਗਣ ਦਾ ਇਹਨਾਂ ਦੀਆਂ ਪਾਰਟੀਆਂ ਨੂੰ ਯਾਨੀ ਜਿਵੇਂ ਧੱਕਾ ਲੱਗ ਰਿਹਾ ਪਾਰਟੀ ਨੂੰ, ਜਿਵੇਂ ਕੇਜਰੀਵਾਲ ਦਾ ਤਸੀਫਾ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਭਗਵੰਤ ਮਾਨ ਦੇ ਵੀ ਤਸੀਫੇ ਦੀ ਗੱਲ ਚੱਲ ਰਹੀ ਹੈ। ਤੇ ਗੱਲ ਹੈ ਕੀ ਹੈ ਅੰਦਰੋਂ, ਇਹ ਸਾਰੀ ਜਿਹੜੀ ਗੱਲਬਾਤ ਆ ਭਾਈ ਅੰਮ੍ਰਿਤਪਾਲ ਦੇ ਕਾਰਨ ਬਣ ਰਹੀ ਹੈ।
ਤੁਸੀਂ ਕਹੋਗੇ ਵੀ ਇਹਦੇ ਕਾਰਨ ਬਣ ਕਿਵੇਂ ਰਹੀ ਹੈ? ਮੈਂ ਤੁਹਾਨੂੰ ਬਰੀਕੀ ਦੇ ਨਾਲ ਦੱਸਦਾ ਵੀ ਇਹਦੇ ਡਿੱਗਣ ਦਾ ਕਾਰਨ, ਇਹਨਾਂ ਦੇ ਤਸੀਫਿਆਂ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਬਣਿਆ ਹੋਇਆ, ਖਾਸ ਕਰਕੇ ਨਾਲ ਦੇ ਬੰਦੀ ਸਿੰਘ ਵੀ। ਗੱਲ ਹੈ ਕੀ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਸੀ, ਗੱਲ ਹੈ ਉਹੀ ਹੈ, ਪਰ ਜਿਹੜੇ ਭੈਣ ਭਰਾ ਨਹੀਂ ਜਾਣਦੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਹੈ ਡਿਬਰੂਗੜ੍ਹ, ਇਹ ਸਾਰੇ ਲੋਕਾਂ ਨੂੰ ਪਤਾ ਹੈ। ਪਰ ਉਹ ਬੰਦੇ ਆ ਜਿਹੜੇ ਸਾਡੇ ਪੰਜਾਬ ਦੇ ਸਿੱਖ ਨੌਜਵਾਨ, ਉਹਨਾਂ ਨੇ ਜਿਹੜੀ ਕਿ ਉੱਥੇ ਕੜੀ ਤਪੱਸਿਆ ਕੀਤੀ ਹੈ ਤੇ ਕਰ ਵੀ ਰਹੇ ਨੇ, ਜਿਹੜਾ ਪ੍ਰਮਾਤਮਾ ਦਾ ਜਿਵੇਂ ਕਿ ਪਾਠ ਪੂਜਾ ਕਰਨੀ ਬੰਦੇ ਨੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਕਾਮਨ ਜਿਹੀ ਗੱਲ ਹੈ ਵੀ ਜਿਵੇਂ ਬੰਦੀ ਸਿੰਘ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਹੈ ਤਾਂ ਸਿੰਘ, ਪਰ ਉਹ ਕਰਦੇ ਕੀ ਨੇ ਜੇਲ੍ਹ ਦੇ ਵਿੱਚ? ਪਾਠ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪਦੇ ਨੇ। ਉਹਨਾਂ ਦਾ ਜਿਹੜਾ ਕਿ ਅਸਰ ਹੈ ਇਹਨਾਂ ਦੀ ਪਾਰਟੀ ਦੇ ਉੱਤੇ, ਉਹ ਕਹਿਰ ਬਣ ਕੇ ਟੁੱਟਿਆ, ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਮਤਲਬ ਪ੍ਰਦਰਸ਼ਨ ਦੇ ਨਾਲ ਇਹ ਪਾਰਟੀ ਆਈ ਸੀ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਤਾਂ ਦੇਖੋ ਹੁਣ ਉਹਦੀਆਂ ਜੜ੍ਹਾਂ ਪੱਟੀਆਂ ਜਾਣੀਆਂ। ਮੇਰੀ ਅੱਜ ਵੀਡੀਓ ਰਿਕਾਰਡ ਤੁਹਾਡੇ ਕੋਲੇ ਰਹਿ ਜਾਣੀ ਹੈ। ਮੈਂ ਗਾਰੰਟੀ ਦਿੰਦਾ ਪੰਜਾਬੀਓ, ਜਦੋਂ ਕਿਸੇ ਦਾ ਅੰਤ ਹੁੰਦਾ ਗੱਲ ਦਾ, ਕਿਸੇ ਵੀ ਚੀਜ਼ ਦਾ, ਉਹਦੇ ਜਿਹੜੇ ਪਰਿਣਾਮ ਨੇ ਤਾਂ ਉਹ ਪਹਿਲਾਂ ਦਿਖਣ ਲੱਗ ਜਾਂਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਮਿਸਾਲ ਦਿੰਦਾ ਛੋਟੀ ਜਿਹੀ, ਬੰਦੇ ਨੂੰ ਜਦੋਂ ਬੁਖਾਰ ਚੜ੍ਹਦਾ ਤਾਂ ਉਹਦਾ ਪਿੰਡਾ ਤਪਣ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਹੌਲੀ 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 ਗੰਭੀਰਤਾ ਨਾਲ ਜਦੋਂ ਹੋਰ ਚੜ੍ਹ ਜਾਂਦਾ ਤਾਂ ਉਹਦੇ ਯਾਨੀ ਕਿ ਦਿਮਾਗ ਨੂੰ ਵੀ ਬੁਖਾਰ ਚੜ੍ਹ ਜਾਂਦਾ। ਸੋ ਇਹਨਾਂ ਨਾਲ ਉਸੇ ਹੀ ਤਰ੍ਹਾਂ ਬਿਲਕੁਲ ਸੇਮ ਕਹਾਣੀ ਇਹਨਾਂ ਨਾਲ, ਜ਼ਾਲਮਾਂ ਨਾਲ ਹੋ ਰਹੀ ਹੈ, ਜਿਹੜੀ ਕਿ ਸਾਡੇ ਸਿੰਘਾਂ ਨੇ ਤਸੀਹੇ ਝੱਲ ਕੇ ਜੇਲ੍ਹਾਂ ਕੱਟ ਰਹੇ ਨੇ ਤੇ ਉੱਥੇ ਦੁੱਖ ਭੋਗ ਰਹੇ ਨੇ। ਪਤਾ ਨਹੀਂ ਉਹਨਾਂ ਦੇ ਨਾਲ ਕੀ ਕੀ ਤਸ਼ੱਦਦ ਹੁੰਦਾ ਹੋਣਾ, ਇਹ ਪੰਜਾਬ ਦੇ ਲੋਕਾਂ ਨੂੰ ਨਹੀਂ ਪਤਾ। ਕਿਉਂ? ਕਿਉਂਕਿ ਕੋਸੋਂ ਦੂਰ ਅਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਹੈ। ਇੱਥੋਂ ਮੈਨੂੰ ਲੱਗਦਾ ਵੀ ਉਹਦੀ ਮੁਲਾਕਾਤ ਕਰਨੀ ਵੀ ਬੜੀ ਔਖੀ ਹੁੰਦੀ ਹੈ। ਉਹ ਤਾਂ ਉਹ ਜਾਣਦਾ ਹੁੰਦਾ ਜਿਹਦੇ ਉੱਤੇ ਬੀਤਦੀ ਹੈ। ਪਰ ਮੈਂ ਜਿਹੜੀ ਗੱਲ ਪੂਰੀ ਸਮਝ ਰਿਹਾ, ਮੈਂ ਆਪਣੇ ਹਿਰਦੇ ਦੇ ਨਾਲ ਕਹਿ ਰਿਹਾ ਕਿ ਇਹ ਗੱਲ ਸੱਚ ਹੈ। ਜਦੋਂ ਕਿਸੇ ਬੰਦੇ ਨੂੰ ਆਪਾਂ ਟਾਰਗੇਟ ਕਰਦੇ ਆ ਜਾਂ ਫਿਰ ਇੰਨੀ ਮਤਲਬ, ਦੇਖੋ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ ਇਹਨਾਂ ਦੀ ਵਿਚਲੀ, ਇੱਕ ਆਹ ਨਵੀਂ ਸੀਐਮ ਬਣੀ ਹੈ, ਜਦੋਂ ਕੇਜਰੀਵਾਲ ਨੇ ਅਸਤੀਫਾ ਦਿੱਤਾ, ਆਤਿਸ਼ੀ ਉਹਦਾ ਨਾਮ ਹੈ, ਉਹ ਫੀਮੇਲ ਹੈ, ਯਾਨੀ ਔਰਤ ਹੈ। ਉਸ ਨੇ ਬਿਆਨ ਦਿੱਤਾ ਪਹਿਲੇ ਨੰਬਰ ਤੇ, ਜਦੋਂ ਹੀ ਉਹਨੂੰ ਮਤਲਬ ਘੋਸ਼ਿਤ ਕਰਤਾ ਵੀ ਇਹ ਭਾਈ ਸੀਐਮ ਹੈ ਦਿੱਲੀ ਦੀ, ਤਾਂ ਉਸਨੇ ਬਿਆਨ ਦੇ ਵਿੱਚ ਕੀ ਕਿਹਾ? ਕਹਿੰਦੀ ਵੀ ਕੇਜਰੀਵਾਲ ਨੂੰ ਬੜਾ ਹੀ, ਯਾਨੀ ਇਹ ਜਿਹੜੀ ਪਾਰਟੀ ਹੈਗੀ ਬੀਜੇਪੀ, ਭਾਰਤੀ ਜਨਤਾ ਪਾਰਟੀ ਨੇ ਕਹਿੰਦੀ ਸਾਡੇ ਮੁੱਖ ਮੰਤਰੀ ਨੂੰ ਜਾਣ ਬੁੱਝ ਕੇ ਅੰਦਰ ਰੱਖਿਆ ਧੱਕੇ ਦੇ ਨਾਲ, ਉਹਨਾਂ ਤੇ ਜ਼ੁਲਮ ਕਰ ਰਹੀ ਹੈ ਇਹ ਜਿਹੜੀ ਮੋਦੀ ਦੀ ਮਤਲਬ ਸਰਕਾਰ ਹੈ। ਸਿੱਧਾ ਸਿੱਧਾ ਉਹਨਾਂ ਨੇ ਬਿਆਨ ਦਿੱਤਾ ਵੀ ਇਹ ਜ਼ੁਲਮ ਕਰ ਰਹੀ ਹੈ ਸਾਡੇ ਮੁੱਖ ਮੰਤਰੀ ਤੇ। ਪਰ ਮੇਰੇ ਸਵਾਲ ਇਹਨਾਂ ਨੂੰ ਆ ਵੀ ਤੁਹਾਡਾ ਜਿਹੜਾ ਮੁੱਖ ਮੰਤਰੀ ਹੈ, ਉਹ ਮੇਰਾ ਖਿਆਲ 177 ਦਿਨ ਰਹਿ ਕੇ ਆਇਆ ਤਾਂ ਉਹਦੀ ਚੀਕ ਨਿਕਲ ਗਈ। ਤੇ ਜਿਹੜੇ ਸਾਡੇ ਸਿੰਘ ਨੇ, ਜਿਹੜੇ ਤਾਂ ਬੰਦੀ ਸਿੰਘਾਂ ਦੀ ਗੱਲ ਕਰੀਏ, ਉਹ ਤਾਂ 30 30 37 37 35 ਸਾਲਾਂ ਤੋਂ ਕੈਦ ਨੇ। ਤੇ ਭਾਈ Amritpal Singh ਦੀ ਗੱਲ ਕਰੀਏ ਤਾਂ ਸਾਲ ਤੋਂ ਵੱਧ ਸਮਾਂ ਉਹਨਾਂ ਨੂੰ ਵੀ ਹੋ ਗਿਆ, ਡੇਢ ਦੋ ਦੇ ਸਾਲ ਕਰੀਬ ਕਰੀਬ ਹੋ ਹੀ ਗਏ। ਤਾਂ ਮੈਂ ਉਹੀ ਕਹਿਣਾ ਹੁੰਨਾ ਵੀ ਦੇਖੋ, ਜਿਹੜੇ ਬੰਦਿਆਂ ਨੇ ਇੰਨੇ ਤਸੀਹੇ ਝੱਲੇ ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਜਿਹੜੀ ਬਦਦੁਆ ਗਈ, ਉਹ ਲੱਗਣੀ ਨਹੀਂ ਚਾਹੀਦੀ ਸੀ ਇਹਨਾਂ ਨੂੰ, ਉਹੀ ਲੱਗੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ ਤੁਸੀਂ ਇਹ ਨਾ ਸਮਝਿਆ ਕਰੋ ਵੀ ਇਹ ਗੱਲਬਾਤ ਕੁਝ ਹੋਰ ਹੈ, ਪਰ ਹੋਰ ਨਹੀਂ ਹੈਗੀ। ਜਿਹੜੇ ਸਿੰਘਾਂ ਦੇ ਉੱਤੇ ਇਹਨਾਂ ਨੇ ਜ਼ੁਲਮ ਕੀਤੇ ਨੇ, ਪਾਪ ਕੀਤੇ ਨੇ, ਉਹ ਇਹਨਾਂ ਦੇ ਅੱਗੇ ਆ ਰਹੇ ਨੇ। ਕਹੇ ਤਾਂ ਇਹਨਾਂ ਨੂੰ ਵਿਰੋਧੀ ਪਾਰਟੀਆਂ ਵਾਲੇ ਵੀ ਰਹੇ ਨੇ ਵੀ ਇਹ ਦਾਰੂ ਪੀ ਕੇ ਡਿੱਗ ਗਏ ਜੀ, ਫਲਾਨਾ ਹੋ ਗਿਆ ਜੀ, ਦਾਰੂ ਕੋਈ ਪੀਤੀ ਨਹੀਂ ਹੋਣੀ, ਕੋਈ ਮਤਲਬ ਨਹੀਂ, ਪਰ ਉਹ ਵੀ ਬੋਲਣ ਜੋਗਰੇ ਨਹੀਂ, ਉਹ ਤਾਂ ਬਸ ਇੱਕ ਬੰਦੇ ਦਾ ਮਾਹੌਲ ਖੜਾ ਕਰਨਾ ਹੁੰਦਾ। ਠੀਕ ਹੈ, ਪੰਜਾਬ ਦਾ ਸੀਐਮ ਸੀ, ਜੇ ਚੰਗਾ ਹੁੰਦਾ ਤਾਂ ਇਹਨੂੰ ਅਸੀਂ ਵੀ ਕਹਿੰਦੇ ਵੀ ਸਾਨੂੰ ਦੁੱਖ ਲੱਗਿਆ, ਪਰ ਅਸੀਂ ਇਸ ਕਰਕੇ ਨਹੀਂ ਕਹਿ ਰਹੇ ਕਿਉਂਕਿ ਸਾਡੇ ਹੀ ਨੌਜਵਾਨ ਅੰਦਰ ਤਾੜੇ ਹੋਏ ਇਸੇ ਬੰਦੇ ਦੇ ਨੇ, ਇਸੇ ਬੰਦੇ ਦੁਆਰਾ ਸਾਡੇ ਨੌਜਵਾਨਾਂ ਨੂੰ ਅੰਦਰ ਤਾੜਿਆ ਹੋਇਆ। ਤਾਂ ਇਸ ਕਰਕੇ ਮੇਰੀ ਬੇਨਤੀ ਤੁਹਾਨੂੰ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।